ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਟਰੈਕਟਰ ਟੋਚਨ ਤੇ ਮੁਕਾਬਲਿਆਂ ਲਈ ਮਸ਼ਹੂਰ Nishu deshwal ਦਾ ਅੱਜ ਨਿਧਨ ਹੋ ਗਿਆ, ਜੋ ਕਿ ਅੱਜ ਟਰੈਕਟਰ ਦਾ ਸਟੰਟ ਕਰਵਾ ਰਹੇ ਸੀ, ਜੋ ਕਿ ਅੱਜ ਟਰੈਕਟਰ ਉੱਪਰ ਡਿੱਗਣ ਦੇ ਕਾਰਨ ਅਚਾਨਕ ਥੱਲੇ ਆਉਣ ਕਰਕੇ ਮੌਤ ਹੋ ਗਈ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਹੈ। Nishu deshwal ਨੂੰ ਸੱਤ ਲੱਖ ਤੋਂ ਉੱਪਰ ਲੋਕ ਇੰਸਟਾਗ੍ਰਾਮ ਉੱਪਰ ਫੋਲੋ ਕਰਦੇ ਸੀ ਤੇ Nishu deshwal ਨੂੰ ਯੂਟਿਊਬ ਉੱਪਰ ਵੀ ਇੱਕ ਲੱਖ ਤੋਂ ਉੱਪਰ ਸਬਸਕ੍ਰਾਈਬ ਕੀਤਾ ਹੋਇਆ ਸੀ ਲੋਕਾਂ ਨੇ। ਤੇ Nishu deshwal ਯੂਟਿਊਬ ਉੱਪਰ ਆਫ ਰੋਡਿੰਗ ਤੇ ਆਪਣੇ ਸਟੰਟ ਦੀਆਂ ਵੀਡੀਓ ਪਾਉਂਦੇ ਸੀ, ਪਰ ਅਚਾਨਕ ਇਹ ਅੱਜ ਘਟਨਾ ਹੋਣ ਕਾਰਨ ਸਾਰਾ ਕੁਝ ਵਿੱਚ ਹੀ ਰਹਿ ਗਿਆ ਤੇ Nishu deshwal ਹਮੇਸ਼ਾ ਲਈ ਆਪਾਂ ਨੂੰ ਅਲਵਿਦਾ ਕਹਿ ਕੇ। ਪਿੱਛੇ ਵੀ ਪੰਜਾਬ ਸਰਕਾਰ ਨੇ ਇੱਕ ਸਟੰਟ ਦੇ ਕਾਰਨ ਨੌਜਵਾਨ ਦੀ ਮੌਤ ਤੋਂ ਬਾਅਦ ਇਹ ਸਾਰਾ ਕੁਝ ਬੈਨ ਕਰ ਦਿੱਤਾ ਸੀ, ਪਰ ਕਈ ਜਵਾਨ ਅਜੇ ਵੀ ਇਹ ਕੰਮ ਕਰਦੇ ਸੀ ਤੇ ਸਟੰਟ ਕਰਾਉਂਦੇ ਸੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮਸ਼ੀਨਰੀ ਨਾਲ ਕਦੇ ਵੀ ਧੱਕਾ ਨਾ ਕੀਤਾ ਜਾਵੇ, ਐਵੇਂ ਦੇ ਸਟੰਟ ਹਮੇਸ਼ਾ ਲਈ ਬੈਨ ਹੋ ਜਾਣ ਤਾਂ ਕਿ ਅੱਗੇ ਕਿਸੇ ਮਾਂ ਦਾ ਪੁੱਤ ਐਵੇਂ ਨਾ ਜਾਏ। ਅਸੀਂ ਤਾਂ ਰੱਬ ਅੱਗੇ ਇਹੀ ਦੁਆ ਕਰਦੇ ਹਾਂ ਕਿ ਇਸ ਵੀਰ ਨੂੰ ਆਪਣੇ ਚਰਨਾਂ ਵਿੱਚ ਵਾਹਿਗੁਰੂ ਜਗ੍ਹਾ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨਵਾਦ।